ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਚ ਰੱਖੇ ਜੀ। ਤੇ ਆਪਾਂ ਜੀ ਅੱਜ ਜਾ ਰਹੇ ਹਾਂਗੇ ਗੁਰਦੁਆਰਾ, ਗੁਰਦੁਆਰੇ ਦਾ ਨਾਂ ਤਾਂ ਨਹੀਂ ਪਤਾ, ਪਿੰਡ ਸੇਖਾ। ਤੇ ਅੱਜ ਤੁਹਾਨੂੰ ਚੱਲ ਕੇ ਆਪਾਂ ਸੇਖੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੇ ਨਾਲੇ ਆਪਾਂ ਨੂੰ ਗੁਰੂ ਘਰ ਦਾ ਨਾਂ ਪਤਾ ਲੱਗ ਜੂਗਾ। ਤੇ ਇਤਿਹਾਸਕ ਗੁਰਦੁਆਰਾ ਨੌਵੀਂ ਦਸਵੀਂ ਪਾਤਸ਼ਾਹੀ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਸੰਸਾਰ ਕਲਿਆਣ ਯਾਤਰਾ ਲਈ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਏ ਸੀਗੇ ਤੇ ਅੜੀਸਰ ਨੂੰ, ਇੱਧਰ ਅੜੀਸਰ ਸਾਈਡ ਗਏ ਸੀਗੇ, ਤਾਂ ਇਹ ਇੱਥੋਂ ਮੂਲਵਾਲ ਹੁੰਦੇ ਹੋਏ, ਸੇਖਾ ਹੁੰਦੇ ਹੋਏ ਗਏ ਸੀਗੇ ਜੀ। ਤੇ ਉਹ ਗੁਰੂ ਘਰ ਦੀ ਵੀਡੀਓ ਕਿਸੇ ਵੀ ਯੂਟਿਊਬਰ ਨੇ ਅੱਜ ਤੱਕ ਦਿਖਾਈ ਨਹੀਂ ਹੈਗੀ। ਤੇ ਤਾਂ ਕਰਕੇ ਆਪਾਂ ਤੁਹਾਨੂੰ ਉਸ ਗੁਰੂ ਘਰ ਦੇ ਦਰਸ਼ਨ। ਦੇਖੋ ਜੀ, ਆਪਣੇ ਬੂਟੇ ਪੂਰੇ ਲੱਥੇ ਪੱਥੇ ਪਏ ਨੇਗੇ ਤੇ ਫੁੱਲਾਂ ਨਾਲ ਪੂਰੇ ਫੁੱਲ, ਪੂਰੇ ਫੁੱਲ ਆਏ ਹੋਏ ਨੇਗੇ ਬੂਟਿਆਂ ਨੂੰ। ਤੇ ਬਸ ਹੁਣ ਇਹਨਾਂ ਨੂੰ ਆਪਾਂ ਜਿਹੜੇ ਆ ਹੁਣ ਛੋਟੇ ਛੋਟੇ ਨਵੇਂ ਹੋਏ ਹੋਏ ਨੇਗੇ, ਗਮਲਿਆਂ ਦਾ ਪ੍ਰਬੰਧ ਕਰਦੇ ਹਾਂ। ਇਹਨਾਂ ਨੂੰ ਪੱਟ ਕੇ ਗਮਲਿਆਂ 'ਚ ਲਾਵਾਂਗੇ, ਕਿਉਂਕਿ ਬਹੁਤ ਜਲਦੀ ਆਪਾਂ ਇੱਥੇ ਸਾਰੇ ਆ ਵਿਹੜੇ ਦੇ ਵਿੱਚ ਜਿਹੜਾ ਹੈਗਾ ਤੇ ਲੌਕੇਟ ਪਾਉਣੀ ਸਟਾਰਟ ਕਰਨੀ ਹੈਗੀ। ਤੇ ਆਹ ਬੇਲਾਂ ਜਿਹੀਆਂ ਦੱਬੀਆਂ ਸੀਗੀਆਂ, ਇਹ ਹੋ ਗਈਆਂ ਤੇ ਪੂਰਾ ਹਰਾ ਭਰਾ ਹੋਇਆ ਪਿਆ ਹੈਗਾ ਕੰਮ। ਤੇ ਸੋਹਣੇ ਬਹੁਤ ਲੱਗਦੇ ਨੇ ਬੂਟੇ ਫੁੱਲਾਂ ਵਾਲੇ ਘਰ 'ਚ ਲੱਗੇ ਹੋਏ ਤੇ ਵਧੀਆ ਲਾਏ ਹੋਣੇ ਆ। ਬਾਲੇ ਬੁੱਲੇ ਸਾਰੇ ਚੱਕੇ ਜਾਣਗੇ ਹੁਣ। ਉਹ ਸਾਹਮਣੇ ਜਗ੍ਹਾ ਤੇ ਬਰਾਂਡਾ ਪੈ ਜਾਣਾ ਗਾ, ਇੱਕ ਕਮਰਾ ਨਿਕਲ ਜੂ, ਇੱਕ ਬਰਾਂਡਾ ਗੱਡੀ ਖੜ੍ਹਨ ਵਾਲਾ। ਤੇ ਲਓ ਜੀ ਮਿੱਤਰੋ, ਸੋਕੇ ਵੀ ਆਪਣੇ ਘੈਂਟ ਹਰੇ ਹਰੇ ਹਨਾ। ਤੇ ਆਹ ਕੜੀ ਪੱਤਾ ਗਾ, ਤੇ ਆਹ ਤਾਂ ਜਮਾ ਛੱਤ ਦੇ ਨਾਲ ਹੀ ਲੱਗਣ ਵਾਲਾ ਹੋ ਗਿਆ ਸਾਰਾ ਤੋਂ ਵੱਡਾ ਕੱਦ ਇਹਦੀ ਗਾ ਇੱਕ ਆਪਣੇ ਕੜੀ ਪੱਤੇ ਦਾ। ਲਓ ਜੀ ਮਿੱਤਰੋ, ਆਹ ਖੜਾ ਆਪਣਾ ਡਾਇਨਾਸੌਰ ਢਕਿਆ ਤੇ ਕੱਪੜਾ ਕੱਪੜਾ ਵਧੀਆ ਬੰਨ੍ਹ ਕੇ ਆਪਣੇ ਛਤਰੀ ਨਾਲ ਪੂਰੀ ਘੈਂਟ ਗੱਲ ਬਣਾਤੀ ਸੀਗੀ, ਮਾਂ ਮਿੱਟ ਘੱਟਾ ਜਮਾ ਹੀ ਨਾ ਪਵੇ। ਤੇ ਚਾਦਰ ਜੀ ਪਈ ਸੀ, ਆਪਾਂ ਸਮਾਰ ਕੇ ਪਾਤੀ ਸੀ ਉੱਪਰ, ਤੇ ਮਿੱਟ ਘੱਟੇ ਤੋਂ ਬਚਤ ਰਹਿੰਦੀ ਆ ਨਾ। ਤੇ ਡਾਇਨਾਸੌਰ ਆਪਣਾ ਫਿਲਹਾਲ ਤਾਂ ਢਕਿਆ ਪਿਆ ਹੈਗਾ ਜਮਾ, ਤੇ ਲੁੱਕ ਪਤੰਦਰ ਦੀ ਵਧੀਆ ਸਾਫ਼। ਲਓ ਜੀ ਮਿੱਤਰੋ, ਜਮਾ ਮਿੱਟੀ ਨਹੀਂ ਹੈਗੀ ਹਨਾ, ਤੇ ਕੋਈ ਨਾ ਕੱਢਾਂਗੇ ਤੈਨੂੰ ਵੀ ਜਲਦੀ। ਲਓ ਜੀ ਮਿੱਤਰੋ, ਇੰਡੀਕੇਟਰ ਵੀ ਆਪਣੇ ਘੈਂਟ ਨੇਗੇ ਨਵੇਂ, ਨਵਾਂ ਜਿਹੜਾ ਹੁਣ 855 ਨੂੰ ਆਉਂਦੇ ਨੇਗੇ, ਉਹ ਇੰਡੀਕੇਟਰ ਆਪਾਂ ਨੂੰ ਵਧੀਆ ਲੱਗੇ, ਉਹ ਲਵਾਵਾਂਗੇ ਜਲਦੀ। ਤੇ ਹੁਣ ਇਹਦੇ 'ਤੇ ਲਵਾਉਣਾ ਆਪਣੇ ਮਿਊਜ਼ਿਕ ਸਿਸਟਮ, ਤੇ ਇੰਨਾ ਕੰਮ ਕਰਾ ਦਈਏ ਹੁਣ ਇਹਦਾ, ਤੇ ਜਲਦੀ ਲਵਾਵਾਂਗੇ ਆਪਾਂ ਬਸ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਹੀ ਮਿਊਜ਼ਿਕ ਸਿਸਟਮ। ਤੇ ਆਹ ਫਾਈਬਰ ਛਤਰੀ ਆਪਣੇ ਇਹਨਾਂ ਤੋਂ ਲਵਾ ਕੇ ਲਿਆਂਦੇ, ਗੁਰੂ ਨਾਨਕ ਵਾਲਿਆਂ ਤੋਂ, ਬਰਨਾਲਿਓਂ। ਤੇ ਬਹੁਤ ਵਧੀਆ ਕੰਮ ਆ ਇਹਨਾਂ ਦਾ ਵੀਰਾਂ ਦਾ। ਤੁਹਾਨੂੰ ਚੀਜ਼ ਦਿਖਾਈਏ, ਇੱਕ ਘੁੱਗੀ ਦਾ ਬੱਚਾ ਛੋਟਾ ਜਿਹਾ ਆਪਣੇ ਮੰਜੇ ਦੇ ਉੱਤੇ ਬੈਠਾ ਹੈਗਾ ਪਾਵੇ ਤੇ, ਜਮੇ ਨਿੱਕਾ ਜਿਹਾ ਹੈਗਾ ਘੁੱਗੀ ਦਾ ਬੱਚਾ ਇਹ। ਤੇ ਝਾਕੀ ਜਾਂਦਾ ਵਿਚਾਰਾ ਮੇਰੇ ਕਨੀ ਬੈਠਾ ਵੀ ਕਿਤੇ ਮੈਨੂੰ ਫੜ ਨਾ ਲਵੇ।
ਜਾਨਵਰ, ਕੁਦਰਤ ਕਿਆ ਯਾਰ, ਹਨਾ, ਘੈਂਟ ਲੱਗਦਾ ਕੁਦਰਤ ਦਾ ਰੰਗ, ਕਿੰਨਾ ਪਿਆਰਾ। ਲਓ ਜੀ, ਆਪਾਂ ਆਏ ਹੈਗੇ ਸਕਾਈਟੀ 'ਚ, ਆਪਣੀ ਕਾਪੀ ਪਈ ਸੀਗੀ ਤੇ ਸਕਾਈਟੀ ਵਾਲੀ, ਤੇ ਮੈਂ ਕਿਹਾ ਚਲੋ ਫੜ ਲਿਆਉਣਾ ਹੈਗਾ। ਉਹਨੂੰ ਮੁੰਡੇ ਨੂੰ ਫੋਨ ਲਾਇਆ ਸਕਾਈਟੀ ਵਾਲੇ ਨੂੰ, ਉਹ ਕਹਿੰਦਾ ਵੀਰੇ ਵੀ ਆ ਕੇ ਫੜ ਕੇ ਲੈ ਜਾਓ, ਤੇ ਤਾਂ ਕਰਕੇ ਆਪਾਂ ਹੁਣ ਸਕਾਈਟੀ ਚੱਲੇ ਹਾਂ ਜੀ। ਲਓ ਜੀ, ਸਾਹਮਣੇ ਆ ਗਈ ਸਕਾਈਟੀ, ਤੇ ਮੈਂ ਕਿਹਾ ਚਲੋ ਫੜ ਲਈਏ, ਵਿਹਲੇ ਸੀਗੇ, ਤੇ ਮੈਂ ਕਿਹਾ ਚਲੋ ਜਿਹੜਾ ਕੰਮ ਨਿਬੜਦਾ ਉਹ ਤਾਂ ਜ਼ਰੂਰੀ ਆ ਨਾ, ਤੇ ਤਾਂ ਕਰਕੇ ਆਪਾਂ ਕਾਪੀ ਫੜਨ ਆ ਗਏ ਸਕਾਈਟੀ ਵਾਲੀ। ਤੇ ਆਹ ਆਪਣਾ ਮਿੱਤਰ ਆ ਰਿਹਾ ਮੇਜਰ ਸਿੰਘ। ਤੇ ਲਓ ਜੀ, ਆਹ ਆ ਗਈ ਸਕਾਈਟੀ, ਅੰਦਰ ਚੱਲ ਕੇ ਲਿਆਉਣੇ ਫੜ ਕੇ ਜੀ। ਇਹ ਆ ਸਕਾਈਟੀ ਮੇਰੇ ਪਿੰਡ ਦੀ, ਤੇ A to Z ਸਾਰੇ ਸੰਦ ਹੀ ਮਿਲਦੇ ਨੇ ਸਕਾਈਟੀ 'ਚੋਂ, ਤੇ ਲੈ ਸੁਪਰ ਸੀਡਰ ਤਵੀਆਂ ਤੋਂ ਸਾਰਾ ਕੁਝ ਹੀ ਪਿਆ ਜੁਗਾੜਮੈਂਟ, ਤੇ ਲੈ ਟਰੈਕਟਰ ਵੀ। ਤੇ ਆਹ ਸਕਾਈਟੀ ਦੇ ਵਿੱਚ ਦੋ ਟਰੈਕਟਰ ਖਲਾਤੇ, ਇੱਕ ਤਾਂ 963 ਤੇ ਇੱਕ ਫੋਰਡ ਆ ਖੜਾ ਇੱਧਰ, ਤੇ ਆਹ ਤਾਂ ਨਵਾਂ ਹੀ ਲਿਆਂਦਾ ਹੈਗਾ। ਲਓ ਜੀ, ਆਹ ਪਏ ਨੇ ਅਲਟਾਮੇ ਹਲ ਤੇ 4x4, 963, super seeder ਵਗੈਰਾ ਸਭ ਕੁਝ ਪਏ ਨੇਗੇ, ਅਲਟਾਮੇ ਹਲ ਤੇ ਕਰਾਹ। ਲਓ ਜੀ, ਘੈਂਟ ਆ ਗੱਲਬਾਤ। ਲਓ ਜੀ, ਇਸ ਸਕਾਈਟੀ ਦੇ ਵਿੱਚ ਆਪਣਾ ਨਵਾਂ ਟਰੈਕਟਰ ਪਾਇਆ ਹੈਗਾ ਸਵਰਾਜ 969, ਤੇ ਇਹ ਵਾਲੇ ਹੋ ਗਏ ਅਲਟਾਮੇ ਹਲ, ਕਰਾਹ, ਤੇ A to Z machinery ਆਪਣੀ ਸਕਾਈਟੀ ਦੇ ਵਿੱਚ ਆ ਗਈ, ਤੇ ਸਾਰੀ ਮਿਲਦੀ ਆ ਮੇਰੇ ਪਿੰਡ ਹੇੜੀਕੇ। ਆਹ ਹਲ ਖੜੇ ਨੇਗੇ, ਕਰਚ ਵਾਲਾ ਰੀਪਰ, ਆਹ ਸਾਰੇ ਸੁਪਰ ਸੀਡਰ ਖੜੇ ਨੇ, ਤੇ ਟਰੈਕਟਰ ਵੀ ਇੱਕ ਹੋਰ ਖੜਾ ਹੈਗਾ, ਤੇ ਸਾਰੀ ਫੈਸਿਲਿਟੀ। ਲਓ ਜੀ, ਜਿਹੜੀਆਂ ਚੀਜ਼ਾਂ ਜ਼ਰੂਰੀ ਸੀਗੀਆਂ ਆਪਾਂ ਇੱਥੋਂ ਕਿਰਾਏ ਭਾੜੇ 'ਤੇ ਲੈ ਸਕਦੇ ਹਾਂ ਸਕਾਈਟੀ 'ਚੋਂ। ਤੇ ਚਲੋ ਜੀ, ਫੜੀਏ ਆਪਾਂ ਜਿਹੜਾ ਕੰਮ ਆਏ ਹੋਗੇ, ਹੁਣ ਆਪਾਂ ਆਪਣੀ ਕਾਪੀ ਫੜੀਏ ਚੱਲ ਕੇ ਅੰਦਰ। ਜੀ ਮਿੱਤਰੋ, ਕਾਪੀ ਆਪਾਂ ਫੜ ਲਿਆਏ ਤੇ ਚੱਲਦੇ ਹਾਂ ਹੁਣ ਘਰ ਨੂੰ। ਲਓ ਜੀ, ਮੀਂਹ ਵੀ ਆ ਗਿਆ ਪੂਰਾ ਫੁੱਲ, ਤੇ ਚਮਕਾਰਾ ਜਿਹਾ ਚੜ੍ਹਿਆ। ਤੇ ਆਹ ਦੇਖ ਲਓ ਤੁਸੀਂ, ਮੌਸਮ ਜਿਹਾ ਬੱਦਲਵਾਈ ਵਾਲਾ ਹੋਇਆ ਪਿਆ ਸੀਗਾ। ਤੇ ਉਹ ਦੇਖ ਲਓ ਜੀ, ਕੰਬਲੀ ਬਣਾ ਤੀ ਮੀਂਹ ਵਾਲੀ 2 ਮਿੰਟ 'ਚ ਹੀ। ਦੇਖ ਲਓ ਤੁਸੀਂ, ਆਹ ਉੱਪਰ ਆਪਣੇ ਨਿਉਆਂ ਤੇ ਜਿਹੜਾ ਪੈ ਰਿਹਾ, ਕਿੰਨਾ ਤੇਜ਼ ਪੈ ਰਿਹਾ।
ਉਹ ਆਪਣੀ ਗੱਡੀ ਤੇ ਵੀ ਪਈ ਜਾ ਰਿਹਾ। ਲਓ ਜੀ ਮਿੱਤਰੋ, ਆਪਣੇ ਅੰਦਰ ਤੱਕ ਨੂੰ ਮੀਂਹ ਆ ਜਾਂਦਾ ਨਾਲੇ ਆਪਣੇ ਬਰਾਂਡੇ ਦੇ ਹਵਾ 'ਚ ਤਾਂ। ਤੇ ਲਓ ਜੀ, ਫਿਰ ਕਿਵੇਂ ਆ ਦੇਖੋ, ਗੱਡੀ ਦੇ ਮੂਹਰਲੇ ਹਿੱਸੇ ਤੱਕ ਉਰੇ ਤੱਕ ਗਿੱਲਾ ਹੋ ਗਿਆ। ਟਰੈਕਟਰ ਸਾਰਾ ਭਿੱਜ ਗਿਆ ਹਨੇਰੀ ਝੱਪਾ ਚੱਲਣ ਨਾਲ। ਤੇ ਕੁੱਕੜਾ ਉੱਡ ਕੇ ਟਰੈਕਟਰ ਤੋਂ ਇੱਧਰ ਡਿੱਗ ਪਿਆ। ਚਲੋ ਹਨੇਰੀ ਵੀ ਆ। ਲਓ ਜੀ ਮਿੱਤਰੋ, ਹਨੇਰੀ ਵੀ ਆ।
ਨਹੀਂ, ਅਜੇ ਗੇਟ ਰਹਿ ਗਏ ਲਾਉਣ ਕੋਲੀਆਂ।
ਹਨੇਰੀ।
ਉਹਨਾਂ ਧੱਕਾ ਲਾਉਣਾ ਨਾ ਛੱਡ ਦੇ।
ਲਓ ਜੀ ਮਿੱਤਰੋ, ਬਾਰਿਸ਼ ਪੈਣ ਨਾਲ ਮੇਰੇ ਤਾਂ ਘਰੇ ਨੁਕਸਾਨ ਹੋ ਜਾਂਦਾ ਗਾ ਤੇ ਮਿੱਟੀ ਜਿਹੜੀ ਭਰਤ ਪਾਇਆ ਵਾ ਗਾ, ਇਹ ਖੁਰ ਜਾਂਦਾ ਹੈਗਾ ਤੇ ਬਾਅਦ ਚੋਂ ਫੇਰ ਇਕੱਠਾ ਕਰਨਾ ਪੈਂਦਾ ਕਹੀਆਂ ਨਾਲ। ਜਿੰਨਾ ਚਿਰ ਇਹ ਪੱਕਾ ਨਹੀਂ ਹੁੰਦਾ ਵਿਹੜਾ, ਉਨਾ ਚਿਰ ਇਹ ਮਿੱਟੀ ਖਿੱਚ ਕੇ ਲੈ ਜਾਂਦਾ ਪਾਣੀ ਜ਼ੋਰ ਨਾਲ ਤੇ ਬੜਾ ਔਖਾ ਇਹਦਾ ਵੀ। ਲਓ ਜੀ ਮਿੱਤਰੋ, ਐ ਐਡੇ ਐਡੇ ਖਰਲਾਂ ਪੈ ਜਾਂਦੇ ਨੇ, ਪਾਣੀ ਖਿੱਚ ਕੇ ਲਈ ਜਾਂਦਾ ਗਾ ਤੇ ਸਾਰੀ ਮਿੱਟੀ ਐਂ ਰੁੜ ਜਾਂਦੀ ਆ। ਤੇ ਆਹ ਇੱਧਰ ਵੀ ਦੇਖ ਲਓ, ਕਿੱਡੇ ਕਿੱਡੇ ਖਰਲਾਂ ਪਈਆਂ ਨੇਗੀਆਂ। ਤੇ ਬਾਰਿਸ਼ ਦਾ ਮੌਸਮ ਵੀ ਹਾਲੇ ਤਾਂ ਫਿਲਹਾਲ ਹੈਗਾ ਮਾੜਾ ਹੀ ਹੈਗਾ। ਮਾੜਾ ਹੈਗਾ ਕਿਉਂ ਹੈਗਾ? ਕਿਉਂਕਿ ਲੋਕਾਂ ਦੀਆਂ ਫਸਲਾਂ ਬੀਜੀਆਂ ਹੋਈਆਂ ਨੇ ਨਾ ਜੀ, ਤੇ ਮੱਕੀਆਂ ਮੁੱਕੀਆਂ ਵਗੈਰਾ। ਤੇ ਚੱਲ ਫਿਰ ਵੀ ਯਾਨੀ ਕਿ ਹਜੇ ਸਟਾਰਟਿੰਗ ਹੀ ਆ ਮੱਕੀ ਦੀ ਆਪਣੇ, ਐਡੀ ਗੱਲ ਆ ਵੀ ਫਸਲ ਹਜੇ ਬਣੀ ਨਹੀਂ ਸੀ ਹੈਗੀ ਇੰਨੀ ਵੀ ਜੇ ਤਾਂ ਜ਼ਿਆਦਾ ਵੱਡੀ ਫਸਲ ਬਣੀ ਹੁੰਦੀ, ਫਿਰ ਤਾਂ ਹੋ ਸਕਦਾ ਵੀ ਹਨੇਰੀ ਮੀਂਹ ਘੱਟਾ ਮੋੜ ਕੇ ਹੇਠਾਂ ਧਰਤੀ ਨਾਲ ਹੀ ਲਾ ਦਿੰਦਾ ਹੈ ਨਾ। ਤੇ ਫਿਰ ਵੀ ਚਲੋ ਇੰਨੀ ਕੁ ਬਚਤ ਆ ਵੀ ਮੱਕੀ ਲੋਕਾਂ ਦੀ ਨਿਕਲ ਆਈ ਜਿਹੜੀ ਬੀਜੀ ਸੀਗੀ। ਤੇ ਹਜੇ ਤਾਂ ਨਹੀਂ ਫਿਲਹਾਲ ਮੀਂਹ ਦਾ ਕੋਈ ਨੁਕਸਾਨ ਹੈਗਾ ਜਾਣੀ ਕਿ ਫਸਲ ਨੂੰ। ਤੇ ਫਿਲਹਾਲ ਵੀ ਆਪਣੇ ਆਹ ਮਿੱਟੀ ਦਾ ਜ਼ਰੂਰ ਨੁਕਸਾਨ ਹੁੰਦਾ ਜੀ ਬਾਰਿਸ਼ ਦੇ ਕਾਰਨ, ਤੇ ਕਿਉਂਕਿ ਖੁਰਦੀ ਆ, ਖੁਰ ਕੇ ਬਾਹਰ ਨਾਲੀਆਂ 'ਚ ਰੁੜਦੀ ਹੈਗੀ। ਜਿੰਨਾ ਚਿਰ ਇਹ ਪੱਕਾ ਜੁਗਾੜਮੈਂਟ ਹੁੰਦਾ ਨਹੀਂ ਗਾ, ਲੋਕ ਇੱਟ ਵਗੈਰਾ ਪੈਂਦੀ ਨਹੀਂ ਗੀ, ਉਨਾ ਚਿਰ ਇਹ ਜੁਗਾੜਮੈਂਟ ਦਾ ਡਰ ਹੀ ਹੈਗਾ ਵੀ ਬਚੀ ਰਹੇ ਮਿੱਟੀ। ਜੇ ਮਹੀਨਾ ਕੁ ਹੋਰ ਖੜ੍ਹ ਜੇ, ਮਹੀਨੇ ਦੇ ਵਿੱਚ ਵਿੱਚ ਆਪਾਂ ਲੋਕ ਇੱਟ ਦਾ ਵਧੀਆ ਪ੍ਰਬੰਧ ਕਰ ਦਾਂਗੇ, ਜੁਗਾੜ ਪਵਾ ਦਾਂਗੇ। ਤੇ ਆਹ ਹੁਣ ਮੀਂਹ ਹਟਿਆ ਸੀਗਾ ਤੇ ਆਹ ਦੇਖ ਲਓ ਮਿੱਤਰੋ, ਇੱਧਰਲੀ ਸਾਈਡ ਪੂਰਾ ਫੁੱਲ ਘੁਲਿਆ ਖੜ੍ਹਾ ਗਾ। ਤੇ ਬਾਰਿਸ਼ ਦੁਬਾਰਾ ਹੋਰ ਹੋ ਗਈ ਸਟਾਰਟ ਹੋਣੀ, ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਤੇ ਆਹ ਮੇਰੇ ਹੱਥ 'ਤੇ ਦੀਂਹਦੀ ਹੋਣੀ ਤੁਹਾਨੂੰ ਤੁਪਕੇ ਡਿੱਗਦੇ। ਤੇ ਲਓ ਜੀ ਮਿੱਤਰੋ ਜੀ, ਆਪਣੇ ਗੁਆਂਢੀਆਂ ਨੇ ਟਰੈਕਟਰ ਲਿਆਂਦਾ 4x4 ਜੀਤ ਸਿੰਘ ਨੇ।
ਵਧਾਈਆਂ ਵਧਾਈਆਂ। ਭਲਵਾਨੀ ਗੇੜਾ ਦੇ ਰਹੇ ਨੇਗੇ।
ਸਾਰੀ ਲੱਗੀ ਹੋਈ
855 4x4 ਲਿਆਂਦਾ।
ਵੀ ਲਾਲੀ ਨਹੀਂ ਮੈਂ ਕਰਦਾ ਛੁੱਟੀ ਵੀ ਮੇਰੇ ਨਹੀਂ ਲੈ ਕੇ ਸਾਲ ਮੁਸ਼ਕਿਲ ਦਾ ਹੀ ਹੈ।
ਲਓ ਜੀ, ਆਪਣੇ ਗੁਆਂਢੀ ਇਹਦਾ ਘਰ ਢਾਉਣ ਦਾ ਕੰਮ ਚੱਲੀ ਜਾਂਦਾ ਗਾ। ਜਗ੍ਹਾ ਬਹਿ ਗਈ ਸੀਗੀ ਤੇ ਤਾਂ ਕਰਕੇ ਇਹ ਢਾਹ ਢਵਾਈ ਦਾ ਚੱਲ ਰਿਹਾ ਹੈਗਾ।
ਉਹ ਤੂੰ
ਦੁਬਾਰਾ ਪਾਉਣਗੇ ਇਹ ਆਹ ਕੋਠੀ ਦੇ ਬਰੋਬਰ। ਚੱਲੀ ਜਾ ਰਿਹਾ ਕੰਮ, ਕਰੀ ਜਾ ਰਹੇ ਨੇ।
ਭੈਣ ਦੇ ਯਾਰ ਨੂੰ ਬਾਹਰ ਦਾ।
ਇਹਨਾਂ ਦਾ ਕੰਮ ਵੀ ਚੱਲ ਵਧੀਆ ਵਿਚਾਰਿਆਂ ਦਾ, ਇੱਥੇ ਲਵੀ ਕੰਮ ਮਿਲ ਗਿਆ। ਹੋਰ ਆਹ ਟਰਾਲੀ 'ਚ ਮਟੀਰੀਅਲ ਪਾਈ ਜਾਂਦੇ ਨੇ ਜਿਹੜਾ ਇਹ ਢਾਇਆ ਹੈਗਾ।
ਐਡਾ ਨਾ ਸਿੱਟਦਾ ਜਾਵੇ।
ਹਾਂ ਭਾਈ, ਕਿਵੇਂ ਰੱਖੇ?
ਉਹ ਹੀ ਮਰੇ ਪਿਆ।
ਕੌਣ ਹੈ ਇਹ? ਆ ਤੇਰੇ ਵਰਗੀ ਜਮਾ। ਤੂੰ ਹੀ ਆ। ਠੀਕ ਆ। ਲੈ ਇੱਕ ਉਹ ਫਿਰਦੀ ਆ ਹੋਰ ਟਰੈਕਟਰ ਵਾਂਗੂ ਦਿੰਦੇ ਗੇੜੇ। ਲਓ ਜੀ, ਮਾਤਾ ਨੇ ਪ੍ਰਸਾਦਾ ਪਾਣੀ ਬਣਾਉਣਾ ਕਰਤਾ ਸਟਾਰਟ। ਤੇ ਦੇਖੀਏ ਕੀ ਸਬਜ਼ੀ ਬਣਾ ਲਈ। ਸਬਜ਼ੀ ਤੇ ਘੈਂਟ ਹੀ ਲੱਗਦੀ ਆ। ਲਓ ਜੀ ਮਿੱਤਰੋ, ਕੱਦੂ ਦੁੱਧ ਪਾ ਕੇ ਘੈਂਟ, ਆਪਣਾ ਫੇਵਰੇਟ ਕੱਦੂ ਬਣਾਇਆ ਅੱਜ ਮਾਤਾ ਨੇ। ਤੇ ਜੀ ਮਿੱਤਰੋ, ਆਪਣੇ ਪ੍ਰਸਾਦਾ ਪਾਣੀ ਲੈਤਾ ਛਕ ਤੇ ਮਾਤਾ ਆਪਣੀ ਪੈ ਗਈ। ਤੇ ਬਸ ਹੁਣ ਆਪਾਂ ਵੀ ਸੌਣ ਦੀਆਂ ਕਰਦੇ ਤਿਆਰੀਆਂ। ਤੇ ਵੀਡੀਓ ਆਪਣੀ ਜੇ ਵਧੀਆ ਲੱਗਦੀ ਹੁੰਦੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਤੇ ਹੋਰ ਹੁਣ ਕੀ ਗੱਲਾਂ ਬਾਤਾਂ ਸੁਣਾਈਏ ਤੁਹਾਨੂੰ, ਗੱਲਾਂ ਬਾਤਾਂ ਹੈ ਹੀ ਨਹੀਂ ਯਾਰ, ਖਤਮ ਹੋਈਆਂ ਪਈਆਂ ਨੇ ਗੱਲਾਂ ਬਾਤਾਂ ਵੀ। ਸਾਰਾ ਦਿਨ ਘਰੇ ਹੀ ਲੰਘਦਾ ਹੈਗਾ ਤੇ ਕਿਸੇ ਪਾਸੇ ਕੋਈ ਹਜੇ ਜਾਣ ਆਉਣ ਦਾ ਪਲਾਨ ਨਹੀਂ ਬਣਿਆ ਹੈਗਾ ਨਾ। ਤੇ ਕੋਸ਼ਿਸ਼ ਕਰਦੇ ਹਰ ਰੋਜ਼ ਵੀ ਤੁਹਾਨੂੰ ਕੁਛ ਵਧੀਆ ਤੋਂ ਵਧੀਆ ਦਿਖਾ ਸਕੀਏ ਹੈ ਨਾ। ਫਿਰ ਵੀ ਆਪਣੀ ਜਿੰਨੀ ਕੁ ਬਾਤ ਚੱਲਦੀ ਆਪਾਂ ਲਾਉਂਦੇ ਹੈਗੇ ਹੈ ਨਾ। ਤੇ ਤੁਹਾਡੇ ਲਈ ਫਿਰ ਵੀ ਆਪਾਂ ਕਰਦੇ ਹਾਂ ਆਪਣੀ ਵੀਡੀਓ ਹਾਜ਼ਰ, ਜਿੰਨੇ ਕੁ ਆਪਣੇ ਵੀਰ ਆ ਭੈਣ ਦੇਖਦੇ ਨੇਗੇ। ਠੀਕ ਆ, ਚਲੋ ਠੀਕ ਆ ਜੀ ਮਿੱਤਰੋ, ਮਿਲਦੇ ਹਾਂ ਇੱਕ ਹੋਰ ਨਵੇਂ ਵਲੋਗ 'ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ।